ਇਦੇ ਵਿੱਚ ਕਈ ਐਂਗਲ ਨੇ ਸੋ ਇਹ ਬੜੀ ਮਤਪਾਂਕੀ ਘਟਨਾਵਾ ਜਿਹੜੀ ਇਹ ਵਾਰਦਾਤ ਹੋਈ ਹੈ ਔਰ ਜਿੰਨਾ ਵੀ ਜਲੀਲ ਇਨਸਾਨਾਂ ਨੇ ਇਹ ਹੋਇਆ ਕੰਮ ਕੀਤਾ ਅਸੀਂ ਪੂਰੇ ਉਹਦੇ ਲਈ ਸਾਡੇ ਕੋਲ ਪੁਖਤਾ ਜਿਹੜੇ ਹੈਗੇ ਆ ਕੋਈ ਖੇਪਸ ਤੇ ਸਾਨੂੰ ਕਈ ਪੁਖਤਾ ਸਬੂਤ ਉਹਦੇ ਮਿਲ ਕੇ ਰਿਜ਼ਲਟ ਬਹੁਤ ਜਲਦੀ ਤਾਂ ਦੇਖੇ ਹੋਣਗੇ ਸੋ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀਗੇ ਤੋਂ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਇਹਦੇ ਵਧੀਆ ਰਿਜ਼ਲਟ ਤੁਹਾਡੇ ਸਾਹਮਣੇ ਹੋਣਗੇ ਔਰ ਇਹ ਮੈਂ ਦੁਬਾਰਾ ਦੱਸ ਦਿੰਦਾ ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ ਪੰਜਾਬ ਸਰਕਾਰ ਇਹੋ ਜੇ ਕਿਸੇ ਵੀ ਵਤੀਰੇ ਦੇ ਨਾਲ ਪੰਜਾਬ ਪੁਲਿਸ ਸਾਡੇ ਡੀਪੀ ਮਾਰਯੋਗ ਡੀਜੀਪੀ ਸਾਹਿਬ ਸੀਐਮ ਸਾਹਿਬ ਇਹੋ ਜੇ ਜਿਹੜਾ ਕੈਚੁਲਿਜ਼ਮ ਹੈ ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਗਈ ਇਹ ਨਵੇਂ-ਨਵੇਂ ਉੱਠਦੇ ਰਹਿੰਦੇ ਆ ਨਵੇਂ-ਨਵੇਂ ਇਹੋ ਜਿਹੇ ਆਪਣੇ ਆਪ ਤੇਰਤੂਤਾ ਕਰਦੇ ਆ ਆਪਣੇ ਆਪ ਦਾ ਨਾਮ ਬਣਾਉਣ ਨੂੰ ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ ਭੁੱਖ ਨਾ ਹੁੰਦੀ ਆ ਉਹ ਇਹੋ ਜਿਹੇ ਵਾਰਤਾ ਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ شریف ਸ਼ਹਿਰੀ ਤੇ ਬਿਜ਼ਨਸਮੈਨ ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਨਸਮ ਲੈ ਕੱਲ ਨੂੰ ਇਕੱਠਾ ਕਰ ਲਈ ਇਹਨਾਂ ਦਿੰਆਂ ਇਹ ਤਰੀਕੇ ਵਾਰਤਾ ਜਿਹੜੇ ਆ ਉਹ ਪੁਲਿਸ ਸਾਹਿਬ ਸਰ ਇਹ ਸੱਤਿਆ ਦੇ ਮਾਮਲੇ ਵਿੱਚ ਗੈਂਗਸਟਰ ਕੋਈ ਬਾਤ ਦੱਸੀ ਜਾ ਰਹੀ ਸਰ ਇੱਕ ਪੇਜ ਹੈ ਆਰਜੂ ਬਿਸ਼नोई ਨਾਮ ਦਾ ਫੇਸਬੁੱਕ ਪੇਜ ਹੈ ਜੀ ਉਸ ਦੇ ਉੱਪਰ ਜ਼ਿੰਮੇਵਾਰੀ ਲਈ ਗਈ ਹੈ ਜੀ ਸਹੀ ਜ਼ਿੰਮੇਵਾਰੀ ਜਿਹੜੀ ਲਈ ਆ ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਫੇਕ ਲਈ ਗਈ ਹੈ ਕਿਤੇ ਸਾਡੀ ਤਫਤੀਸ਼ ਨੂੰ ਘਬਰਾਹ ਕਰ ਲਈ ਤਾਂ ਨਹੀਂ ਲਈ ਗਈ ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ ਵੀ ਵਿਲ ਲੀਲ ਥੈਮ ਆਊ ਔਰ ਉਹਨਾਂ ਨੂੰ ਮਸਾਲੀ ਪੈਨਿਸ਼ਮੈਂਟ ਦੇ। ਜੇ ਸਰ ਕਿੰਨੇ ਰਮਾਰੀ ਦਾ ਮਾਮਲਾ ਕਰ ਗਿਆ ਸਰ ਸਪੈਸ਼ਲ ਜਨਾ ਚਾਹੂਗੀ ਇਸ ਵਕਤ ਤਾਂ ਬੋਹਰਬੰਦੀ ਕਾਲ ਹੋ ਗਈ ਇਹਨੇ ਸੀ ਹੋੜ ਅਸੀਂ ਹਸਪੀਟਲ ਜਾ ਰਹੇ ਹਾਂ ਜਿਹੜੇ ਮੌਕੇ ਦੇ ਉੱਤੇ ਸਾਨੂੰ ਚਾਲ ਰੌਂਗ ਜਿਹੜੇ ਮਿਲੇ ਦੋ ਵਕ ਵਕ ਬੋਰਦੇ ਸੀਗੇ ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਫੁਟੇਜ ਦੇ ਵਿੱਚ ਦਿਸੇ ਨੇ ਅੱਗੇ ਫਰਦਰ ਵੀ ਜਿਹੜਾ ਹੈਗਾ ਵਾ ਕਿੱਥੋਂ ਕਿੱਥੋਂ ਤੱਕ ਲੀਡਸ ਗਈਆਂ ਨੇ ਕੋਟੈਟਸ ਪਾਰਟ ਆਫ ਇਨਵੈਸਟੀਗੇਸ਼ਨ ਇਸ ਮੌਕੇ ਤੇ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਬਟ ਮੈਂ ਤੁਹਾਨੂੰ ਇੱਕ ਢਾਲ ਦੱਸ ਦਿੰਨਾ ਕਿ ਇਹਦਾ ਰਿਜ਼ਲਟ ਬਹੁਤ ਜਲਦੀ ਆਟਾ ਸਿਰਕੀ